SKM ਦੇ ਵੱਲੋਂ ਦੇਸ਼ ਭਰ ਦੇ ਵਿੱਚ ਦਿੱਤੇ ਗਏ ਸੱਦੇ ਦੇ ਤਹਿਤ ਤਹਿਸੀਲ ਕੰਪਲੈਕਸ ਮੋਰਿੰਡਾ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਰਥੀ ਫੂਕ ਮੁਜ਼ਾਹਰਾ ਕਰਦੇ ਹੋਏ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਤੇ ਇਸ ਮੌਕੇ ਕਿਸਾਨ ਆਗੂ ਦਲਜੀਤ ਸਿੰਘ ਚਲਾਕੀ ਨੇ ਦੱਸਿਆ ਕਿ ਡੋਨਾਲਡ ਟਰੰਪ ਤੇ ਮੋਦੀ ਸਰਕਾਰ ਵੱਲੋਂ ਕੀਤੇ ਸਮਝੌਤਿਆਂ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਟੈਕਸ ਦੇਣਾ ਪਏਗਾ ਤੇ ਇਸ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਵਿੱਚ ਮੋਦੀ ਤੇ ਟਰੰਪ ਦੇ ਪੁਤਲੇ ਫੂਕੇ ਜਾ ਰਹੇ ਨੇ ਤੇ ਜੋ ਸਮਝੌਤੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਠੀਕ ਨਹੀਂ ਸਮਝਦੀਆਂ, ਕਿਉਂਕਿ ਜੇਕਰ ਇਹ ਸਮਝੌਤੇ ਲਾਗੂ ਹੋ ਜਾਂਦੇ ਨੇ ਤਾਂ ਕਿਸਾਨੀ ਜਿੰਸਾਂ ਤੇ ਦੁੱਧ ਦੀਆਂ ਕੀਮਤਾਂ ਤੇ ਇਸ ਦਾ ਮਾਰੂ ਅਸਰ ਪਏਗਾ।
ਜੋ ਡੋਨਾਲਡ ਟਰੰਪ ਨੇ ਤੇ ਮੋਦੀ ਸਰਕਾਰ ਨੇ ਜੋ ਇਹ ਸਮਝੌਤੇ ਕਰੇ ਆ, ਸਾਨੂੰ ਇਹ ਟੈਕਸ ਲਾਏ ਆ, ਅਸੀਂ ਇਹਦੇ ਵਿਰੋਧ ਵਿੱਚ ਅੱਜ ਪੂਰੇ ਭਾਰਤ ਵਿੱਚ ਮੋਦੀ ਤੇ ਟਰੰਪ ਦੇ ਦੋਨਾਂ ਦੇ ਪੁਤਲੇ ਫੂਕੇ ਆ। ਜੋ ਇਹਨੇ ਸਮਝੌਤੇ ਕਰੇ, ਉਹ ਸਾਡੇ ਜਿਹੜੇ ਹੈ ਜਥੇਬੰਦੀ ਆ, ਇਹਨਾਂ ਨੂੰ ਇਹ ਠੀਕ ਨਹੀਂ ਲੱਗਦੀਆਂ, ਕਿਉਂਕਿ ਜੇਕਰ ਇਹ ਸਮਝੌਤੇ ਲਾਗੂ ਹੋ ਜਾਂਦੇ ਆ ਤਾਂ ਸਾਡੇ ਜਿਹੜੇ ਦੁੱਧ ਤੋਂ ਬਣਨ ਵਾਲੀਆਂ ਵਸਤਾਂ, ਉਹਨਾਂ ਤੇ ਭਾਰੀ ਮਾਰ ਪਊਗੀ ਜਾਂ ਸਾਡੀਆਂ ਜੋ ਖੇਤੀ ਦੀਆਂ ਫਸਲਾਂ, ਉਹਦੇ ਤੇ ਜ਼ਿਆਦਾ ਭਾਰ ਪਊਗਾ, ਕਿਉਂਕਿ ਜਿਹੜੇ ਅਮਰੀਕਾ ਸਰਕਾਰ ਹੈ, ਉਹ ਆਪਣੇ ਕਿਸਾਨਾਂ ਨੂੰ ਬਹੁਤ ਸਬਸਿਡੀ ਦੇ ਰਹੀ ਹੈ। ਪੰਜਾਬ ਸਰਕਾਰ ਜਾਂ ਸੈਂਟਰ ਜਿਹੜੀ ਸਰਕਾਰ ਹੈ, ਇਹ ਕਿਸਾਨਾਂ ਨੂੰ ਕੋਈ ਸਬਸਿਡੀ ਦੇ ਰਹੀ, ਜਾਂ ਉਹ ਵਿਸ਼ਵ ਵਪਾਰ ਮੰਡੀ ਦੇ ਵਿੱਚ ਅਸੀਂ ਜਾਊਂਗੇ ਤਾਂ ਜਿਹੜੀ ਸਾਡੀ ਫਸਲ ਹੈ, ਉਹ ਉੱਥੇ ਟਿਕਣੀ ਨਹੀਂ ਹੈਗੀ। ਜਿਹੜਾ ਇਹਨਾਂ ਦਾ ਮਾਲ ਹੈ, ਉਹ ਜ਼ਿਆਦਾ ਭਾਰਤ ਵਿੱਚ ਜਾ ਕੇ ਵਿਕੂਗਾ, ਕਿਉਂਕਿ ਜਿਹੜਾ ਅਮਰੀਕਾ ਦਾ ਦੁੱਧ ਹੈ, ਉਹ ਇੱਥੇ ਆ ਕੇ ਸਾਡੇ ਭਾਰਤ ਵਿੱਚ 26 ਰੁਪਏ ਕਿਲੋ ਵਿਕੂਗਾ। ਜਿਹੜਾ ਸਾਡਾ ਕੇ ਦੁੱਧ ਆ, ਅੱਜ 70 ਰੁਪਏ ਕਿਲੋ ਵਿਕ ਰਿਹਾ। ਸਾਡਾ ਦੁੱਧ ਕਿਸੇ ਨੇ ਨਹੀਂ ਪੁੱਛਣਾ ਹੈਗਾ। ਜੇ ਇਹ ਸਮਝੌਤੇ ਲਾਗੂ ਹੋ ਜਾਂਦੇ ਆ ਤਾਂ ਸਾਡੀ ਕਣਕ ਵੀ ਕਿਸੇ ਨੇ ਨਹੀਂ ਪੁੱਛਣੀ ਹੈਗੀ, ਸਾਡਾ ਚੌਲ ਵੀ ਕਿਸੇ ਨੇ ਨਹੀਂ ਪੁੱਛਣਾ ਹੈਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਜੇ ਇਹ ਸਮਝੌਤੇ ਹੋਏ ਆ, ਇਹਨਾਂ ਨੂੰ ਰੱਦ ਕੀਤਾ ਜਾਵੇ। ਪਹਿਲਾਂ ਦੀ ਤਰ੍ਹਾਂ ਜਿਵੇਂ ਸਮਝੌਤੇ ਚੱਲਦੇ ਆ, ਉਦਾਂ ਹੀ ਲਾਗੂ ਰਹਿਣ।
Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।